ਸਤਿ ਸ਼੍ਰੀ ਅਕਾਲ ਜੀ, ajj di kahani Gill Organics ਦੀ, Patiala.
ਨਮਸਕਾਰ ਭਾਜੀ, ਮੇਰਾ ਨਾਮ Mantaj Singh ਸਿੱਧੂ ਹੈ, ਮੈਂ ਪਟਿਆਲੇ ਤੋਂ ਬਿਲੋਂਗ ਕਰਦਾ ਤੇ 2-2.5 ਸਾਲ ਪਹਿਲਾਂ ਮੈਂ ਡਬਲਿਨ ਤੋਂ Google ਦੀ ਜੌਬ ਛੱਡ ਕੇ ਇੱਕ ਫਾਰਮਿੰਗ ਦਾ ਨਵਾਂ ਕਨਸੈਪਟ ਸ਼ੁਰੂ ਕੀਤਾ ਸੀ, ਜਿਹਦਾ ਨਾਮ ਹੈ Gill Organics। ਤੇ ਭੂਆ ਜੀ ਦੇ ਬੇਟੇ ਨੇ ਇੱਥੇ ਨਾਲ ਹੀ, ਬਲਜੀਤ ਗਿੱਲ, ਤੇ ਇਹਨਾਂ ਨਾਲ ਗੱਲ ਹੁੰਦੀ ਰਹਿੰਦੀ ਸੀ। ਇਹ ਵੀ ਸ਼ੁਰੂ ਤੋਂ ਐਂਟਰਪ੍ਰੈਨਿਓਰ ਰਹੇ ਨੇ ਤੇ ਫਿਰ ਉਹੀ ਇੱਕ ਦਿਨ ਸਰਸਰੀ ਕਾਲ ਤੇ ਗੱਲ ਬਣ ਗਈ ਵੀ ਆਪਾਂ ਇਕੱਠੇ ਕੁਝ ਕਰਕੇ ਵੇਖਦੇ ਹਾਂ। ਤੇ ਬਸ ਉੱਧਰੋਂ ਫਿਰ ਸ਼ੁਰੂ ਕੀਤਾ। ਪਹਿਲਾਂ ਆਪਣੇ ਘਰ ਲਈ ਸਬਜ਼ੀਆਂ ਲਾਈਆਂ, ਫਿਰ ਥੋੜ੍ਹੇ ਦੋਸਤਾਂ ਲਈ ਲਾਈਆਂ, ਫਿਰ ਥੋੜ੍ਹੇ ਪਟਿਆਲੇ 'ਚ ਸਰਕਲ ਲਈ ਲਾਈਆਂ, ਉਹ ਪਾਇਲਟ ਟੈਸਟ ਕੀਤਾ। ਫਿਰ ਉਸ ਤੋਂ ਬਾਅਦ ਲੱਗਿਆ ਵੀ ਹਾਂ, ਇਹਨੂੰ ਤੇ ਕਮਰਸ਼ੀਅਲੀ ਕਰ ਸਕਦੇ ਹਾਂ। ਇਹ ਬੇਸਿਕਲੀ ਇੱਕ ਸਬਸਕ੍ਰਿਪਸ਼ਨ ਮਾਡਲ ਹੈ, ਜਿਹਦੇ ਵਿੱਚ 6 ਮਹੀਨਿਆਂ ਲਈ ਅਸੀਂ ਇੱਕ ਪਰਿਵਾਰ ਲਈ ਉਹਨਾਂ ਦੀ ਸਬਜ਼ੀਆਂ ਆਪਣੇ ਫਾਰਮ 'ਤੇ ਆਰਗੈਨਿਕਲੀ ਉਗਾਉਂਦੇ ਤੇ ਹਰ ਹਫਤੇ ਜੋ ਵੀ ਸੀਜ਼ਨਲ ਵੈਜੀਸ ਹੁੰਦੀਆਂ ਨੇ, ਉਹਨਾਂ ਦੇ ਫਾਰਮ 'ਤੇ ਜੋ ਵੀ ਨਿਕਲਦਾ, ਅਸੀਂ ਕੱਟ ਕੇ ਉਹਨਾਂ ਦੇ ਘਰੇ ਫੜਾ ਦਿੰਦੇ ਹਾਂ। ਤਾਂ ਇਹ 6 ਮਹੀਨੇ ਚੱਲਦਾ ਰਹਿੰਦਾ ਤੇ ਅਸੀਂ ਤਿੰਨ ਸਿਟੀਜ਼ 'ਚ ਕੰਮ ਕਰ ਰਹੇ ਹਾਂ ਫਿਲਹਾਲ। ਤੇ ਇਹ ਸਾਡਾ ਮਾਡਲ ਹੈ। ਸਾਡੇ ਕੋਲ ਭਾਜੀ ਹੈਗੇ ਆਲਮੋਸਟ 85 ਪਰਿਵਾਰ ਹੈਗੇ ਨੇ, ਪਰ ਉਹ ਕਿਉਂ? ਕਿਉਂਕਿ ਸਾਡੇ ਕੋਲ ਹਲੇ organic ਲੈਂਡ ਦੀ ਲਿਮਿਟ ਹੈ। ਸਾਡੇ ਕੋਲ ਵੇਟ ਲਿਸਟ ਵਿੱਚ 1200 1300 ਬੰਦਾ ਵੇਟ ਕਰ ਰਿਹਾ। ਹਾਂਜੀ, ਤਾਂ ਡਿਮਾਂਡ ਬਹੁਤ ਹੈਗੀ ਹੈ, ਪਰ ਹੌਲੀ ਹੌਲੀ ਐਕਸਪੈਂਡ ਕਰਾਂਗੇ ਜੀ। ਸਾਡੇ ਨਾਲ ਆਲਮੋਸਟ 10-12 ਪਰਮਾਨੈਂਟ EMPLOYEES ਹੈਗੇ ਨੇ ਤੇ 6-7 ਟੈਂਪਰੇਰੀ EMPLOYEES ਹੈਗੇ ਨੇ ਤੇ I think ਅਗਲੀ ਸੀਜ਼ਨ ਅਸੀਂ ਹੋਰ ਹਾਇਰ ਕਰਾਂਗੇ ਨਵੇਂ ਲੋਕੀ। ਤੇ ਮੈਨੂੰ ਲੱਗਦਾ ਬੜੀ ਛੇਤੀ ਅਸੀਂ ਲੇਬਰ ਤੋਂ ਉੱਠ ਕੇ ਅਸੀਂ ਸਟਾਫ ਮੈਂਬਰਸ ਵੀ, ਯੰਗ ਨੌਜਵਾਨ ਮੁੰਡੇ ਵੀ ਹਾਇਰ ਕਰਾਂਗੇ, ਜਿਹੜੇ ਇਸ ਚੀਜ਼ ਨੂੰ ਸਮਝਣ ਤੇ ਮੈਨੇਜ ਕਰ ਸਕਣ।
ਤੇ ਅੱਜ ਸਾਰਾ ਟਾਈਮ ਚਰਚਾ ਹੁੰਦੀ ਹੈ ਵੀ ਜ਼ਿਮੀਂਦਾਰ ਘਾਟੇ ਜਾ ਰਿਹਾ, ਜ਼ਮੀਨ ਘੱਟ, ਖੇਤੀ ਘਾਟੇ ਦਾ ਸੌਦਾ ਚੱਲ ਰਿਹਾ, ਆਪਣੇ ਮੁੰਡੇ ਨੌਕਰੀਆਂ ਵੱਲ ਚੱਲਦੇ ਨੇ, ਹਨਾ।
ਜੀ ਜੀ ਜੀ।
ਸੋ ਆਪਾਂ ਨੂੰ ਇਹ ਹੁੰਦਾ ਵੀ ਕਿਤੇ ਨਾ ਕਿਤੇ ਇਹਨੂੰ ਲਾਹੇਵੰਦ ਧੰਦਾ ਬਣਾਇਆ ਜਾਵੇ। ਮੇਰਾ ਸ਼ੁਰੂ ਤੋਂ ਇੰਟਰਸਟ ਰਿਹਾ ਸੀਗਾ, ਮੈਂ ਪਹਿਲਾਂ ਸਟ੍ਰਾਬੇਰੀ ਦੀ ਖੇਤੀ ਕੀਤੀ, ਥੋੜ੍ਹੀ ਫੁੱਲਾਂ ਦੀ ਵੀ ਕੀਤੀ।
ਅੱਛਾ ਜੀ। ਓ ਵਾਹ।
ਤੇ ਉਸ ਤੋਂ ਬਾਅਦ ਕਿਸਾਨ ਅੰਦੋਲਨ ਹੋ ਗਿਆ, ਹਨਾ।
ਹਾਂਜੀ, ਕਿਸਾਨੀ ਹੋਏ।
ਤੇ ਉਸ ਤੋਂ ਬਾਅਦ ਥੋੜ੍ਹਾ ਥੋੜ੍ਹਾ ਸੋਚਦੇ ਸੋਚਦੇ ਵੀ ਕਿਸ ਤਰ੍ਹਾਂ ਕਰਨਾ ਚਾਹੀਦਾ। ਜਿਹੜਾ ਮੇਰਾ ਕਜ਼ਨ ਹੈ ਮਨਤਾਜ ਸਿੱਧੂ, ਤੇ ਉਹ Google 'ਚ ਆਏ ਸੀਗੇ ਜੌਬ ਛੱਡ ਕੇ।
ਓਕੇ।
ਉਹ ਵੀ ਕਿਸਾਨ ਪਰਿਵਾਰਾਂ 'ਚ ਹੈਗੇ ਆ, ਉਹ ਵੀ ਸੋਚ ਰਹੇ ਸੀ ਵੀ ਯਾਰ ਕਿਸਾਨੀ ਲਈ ਕੁਛ ਕੀਤਾ ਜਾਵੇ, ਉਹ organic ਕਰਦੇ ਰਹੇ। ਸੋ ਭਰਾਵਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ, ਇੱਕ ਦਿਨ ਐਂ ਫੋਨ ਕਾਲ 'ਤੇ ਅਸੀਂ ਗੱਲਾਂ ਬਾਤਾਂ ਕਰਦੇ, ਉਹ ਆਪਣੇ ਦੱਸ ਰਿਹਾ ਸੀ ਮੈਂ ਕਰਨਾ, ਮੈਂ ਆਪਣਾ ਦੱਸ ਰਿਹਾ ਸੀ ਆਪਾਂ ਐਂ ਕਰੀਏ। ਫਿਰ ਉਹ ਕਹਿੰਦਾ ਵੀ ਵੀਰੇ ਆਪਾਂ ਰਲ ਕੇ ਕਰੀਏ, ਤੇ ਪਰਮਾਤਮਾ ਦੀ ਦਇਆ ਨਾਲ ਇਹ ਸਾਡਾ ਸਾਹਮਣੇ ਹੁੰਦਾ।
ਬੇਸਿਕਲੀ
ਇਹ ਕਿੱਥੋਂ ਦਾ ਹੈ ਕਨਸੈਪਟ?
ਮੈਂ ਤਾਂ ਕਹੂੰਗਾ ਥੋੜ੍ਹਾ ਗੋਡ ਗਿਫਟ ਵੀ ਕਹਿ ਸਕਦੇ ਹਾਂ ਵੀ ਰੱਬ ਨੇ ਆਈਡੀਆ ਪਾਤਾ। ਪਰ ਇਹ ਵੀ ਚਲੋ ਥੋੜ੍ਹੇ ਥੋੜ੍ਹੇ ਹਰ ਚੀਜ਼ ਤੁਸੀਂ ਕਿਤੋਂ ਨਾ ਕਿਤੋਂ ਤੁਹਾਡੇ ਜ਼ਿਹਨ 'ਚ ਪਈ ਹੁੰਦੀ ਹੈ, ਤਾਂ ਹੀ ਉਹਦਾ ਹੋਰ ਰੂਪ ਲੈਂਦੀ ਹੈ।
ਬਿਲਕੁਲ।
ਮੈਂ organic ਫੂਡਸ ਕੁਛ ਕੰਮ ਕਰਨਾ ਚਾਹੁੰਦਾ ਸੀ ਵੀ ਲੋਕਾਂ ਦੇ ਘਰਾਂ 'ਚ ਕੈਮੀਕਲ ਫਰੀ ਸਬਜ਼ੀ ਜਾਵੇ, ਤੇ ਕਜ਼ਨ ਜਿਹੜੇ ਮੇਰੇ ਹੈਗੇ ਬਿੱਟੂ ਵੀਰ, ਇਹਨਾਂ ਦਾ ਕਨਸੈਪਟ ਸੀਗਾ ਵੀ ਥੋੜਾ ਫਾਰਮ ਟੂਰਿਜ਼ਮ ਵਾਂਗੂ ਵੀ ਲੋਕੀ ਆਉਣ ਫਾਰਮ ਤੇ। ਹਾਂ, ਤਾਂ ਇੱਕ ਤਰ੍ਹਾਂ ਦਾ ਪਹਿਲਾਂ ਉੱਦਾਂ ਦੋਨਾਂ ਨੂੰ ਆਈਡੀਆਜ਼ ਨੂੰ ਕਲੱਬ ਕਰਤਾ।
ਕਲੱਬ ਕਰਤਾ।
ਤੇ ਫਿਰ ਜੋ ਅਸੀਂ ਪਹਿਲਾਂ ਇੱਕ ਸਾਲ ਪਾਇਲਟ ਕੀਤਾ ਇਹ ਕਲੱਬਡ ਆਈਡੀਆਜ਼, ਉਹਦੇ ਵਿੱਚ ਜੋ ਗਲਤੀਆਂ ਹੋਈਆਂ ਉਹ ਸਿੱਖੀਆਂ। ਫਿਰ ਹੌਲੀ ਹੌਲੀ ਉਹ ਇੱਕ ਸਾਲ ਦੇ ਵਿੱਚ ਉਹਨੇ ਸ਼ੇਪ ਲੈ ਲਈ। ਸੋ ਸਾਨੂੰ ਪਤਾ ਲੱਗ ਗਿਆ ਵੀ ਇਹ ਵੀ ਚਾਹੀਦਾ, ਇਹ ਵੀ ਚਾਹੀਦਾ, ਵੀ ਲੋਕੀ ਆ ਕੇ ਸਬਜ਼ੀਆਂ ਲੈਣ ਲਈ ਇੰਨੇ ਵਿਹਲੇ ਨਹੀਂ ਹੈਗੇ, ਡਿਲੀਵਰੀਜ਼ ਵੀ ਚਾਹੀਦੀਆਂ ਨੇ, ਫਰੀਕੁਐਂਸੀ ਕੀ ਚਾਹੀਦੀ ਹੈ, ਇਹ ਉਹ। ਥੋੜ੍ਹਾ ਜਿਹਾ ਯੂਰਪ 'ਚ ਜਿਵੇਂ ਮੈਂ ਰਿਹਾ, ਉੱਥੇ ਫਿਰ ਵੀ ਆਲਮੋਸਟ ਇੱਦਾਂ ਦਾ ਇਹਦੇ ਛੋਟੇ ਲੈਵਲ 'ਤੇ ਇੱਦਾਂ ਦੇ ਕਨਸੈਪਟ ਹੈਗੇ ਨੇ ਪਿੰਡਾਂ 'ਚ। ਥੋੜ੍ਹਾ ਜਿਹਾ ਉੱਧਰੋਂ ਵੀ ਥੋੜ੍ਹਾ ਜ਼ਿਹਨ 'ਚ ਆ ਗਿਆ ਕਿ ਹਾਂ, ਇੱਦਾਂ ਵੀ ਹੋ ਸਕਦਾ। ਤਾਂ ਕੋਈ ਇੱਕ ਸੋਰਸ ਨਹੀਂ ਸੀਗਾ, ਇਹਨੂੰ ਕ੍ਰੀਏਟੀਵਿਟੀ ਕਹਿ ਲਓ ਤੁਸੀਂ ਐਟ it's best. ਤਾਂ ਅਸੀਂ ਚਾਰ ਪੰਜ ਆਈਡੀਆਜ਼ ਨੂੰ ਮਿਕਸ ਕਰਕੇ ਇਹਨੇ ਆਹ ਰੂਪ ਲਿੱਤਾ ਤੇ ਹੌਲੀ ਹੌਲੀ ਸ਼ੇਪ ਦਿੰਦੇ ਗਏ ਤੇ ਹੁਣ ਇਹਨੇ ਆਹ ਰੂਪ ਲੈ ਲਿਆ। ਹੁਣ ਇਹਦੇ ਵਿੱਚ ਵੀ ਕੁਝ ਕਮੀਆਂ ਦਿਸਦੀਆਂ ਨੇ, ਹੌਲੀ ਹੌਲੀ ਇਹ ਵੀ ਸ਼ਾਇਦ ਚੇਂਜ ਹੋਵੇ। ਇਹ ਇੱਕ ਸਬਸਕ੍ਰਿਪਸ਼ਨ ਮਾਡਲ ਹੈ ਭਾਜੀ ਇੱਕ ਤਰ੍ਹਾਂ ਦਾ। ਬੇਸਿਕਲੀ ਤਿੰਨ ਚਾਰ ਪ੍ਰੋਬਲਮ ਸੋਲਵ ਕਰਦਾ। ਪਹਿਲੀ ਗੱਲ ਤਾਂ ਲੋਕਾਂ ਦੇ ਘਰੇ ਸਬਜ਼ੀ ਜਾਣੀ ਚਾਹੀਦੀ ਹੈ। ਜਿਹੜੇ
ਹੋਮ ਡਿਲੀਵਰੀ, ਮਤਲਬ ਉਹ ਘਰ ਤੁਸੀਂ ਪਹੁੰਚਾਉਂਦੇ ਹੋ।
ਮਤਲਬ ਜੇ ਕੋਈ ਕੈਮੀਕਲ, ਜੇ ਸਪੋਜ਼ ਤੁਸੀਂ ਕੈਮੀਕਲ ਫ੍ਰੀ ਸਬਜ਼ੀ ਲੱਭ ਰਹੇ ਹੋ ਅੱਜ, ਹੈ ਨਾ, ਜਾਂ ਤਾਂ ਤੁਹਾਡੇ ਕੋਲ ਆਪਣੀ ਪੈਲੀ ਹੋਵੇ, ਜਾਂ ਜੇ ਤੁਹਾਡੇ ਕੋਲ ਆਪਣੀ ਪੈਲੀ ਜਾਂ ਪਲੋਟ ਵੀ ਹੈਗਾ, ਜੇ ਤੁਹਾਡੇ ਘਰ ਵਾਸਤੇ ਤੁਹਾਨੂੰ ਜੇ ਸਬਜ਼ੀਆਂ ਲਾਉਣੀਆਂ ਨੇ, ਨਿੱਕੇ ਜਿਹੇ ਪਲੋਟ 'ਚ ਵੀ ਹੋ ਜਾਣਗੀਆਂ। ਜਾਂ ਤਾਂ ਤੁਹਾਡੇ ਕੋਲ ਪਲੋਟ ਹੋਵੇ, ਜੇ ਪਲੋਟ ਹੈਗਾ, ਤੁਹਾਡੇ ਕੋਲ ਟਾਈਮ ਹੋਵੇ, ਨੌਲੇਜ ਹੋਵੇ ਵੀ ਸਬਜ਼ੀਆਂ ਉਗਾਉਣ ਵਾਸਤੇ ਸਭ ਕੁਛ। ਜਿਨ੍ਹਾਂ ਲੋਕਾਂ ਕੋਲ ਪਲੋਟ ਵੀ ਨਹੀਂ ਹੈਗਾ, ਫਿਰ ਉਹ ਪਹਿਲੀ ਗੱਲ ਤਾਂ ਆਪਸ਼ਨਸ ਘੱਟ ਨੇ ਬਾਜ਼ਾਰ 'ਚ ਵੀ ਕਿੱਥੋਂ ਕੀ ਲਈਏ, ਜੇ ਆਪਸ਼ਨ ਮਿਲ ਵੀ ਜਾਣ, ਜਾਂ ਤਾਂ ਬਹੁਤ ਮਹਿੰਗੀਆਂ ਨੇ ਜਾਂ ਤੁਹਾਨੂੰ ਪਤਾ ਹੀ ਨਹੀਂ ਕਿੱਥੋਂ ਆ ਰਹੀਆਂ ਨੇ।
ਕਿੱਥੋਂ ਲੈਣ।
ਭਰੋਸਾ ਨਹੀਂ ਸੀਗਾ, ਟਰਸਟ ਨਹੀਂ ਸੀਗਾ ਲੋਕਾਂ ਦਾ। ਚੰਡੀਗੜ੍ਹ 'ਚ ਬੜੇ ਮਹਿੰਗੇ ਮਹਿੰਗੇ ਸਟੋਰ ਹੈਗੇ ਨੇ, organic ਕਹਾਉਂਦੇ ਨੇ ਆਪਣੇ ਆਪ ਨੂੰ। ਆਮ not saying ਕਿ ਨਹੀਂ ਹੈਗੇ, ਪਰ ਉਹਨਾਂ ਦੇ ਲੋਕਾਂ ਨੂੰ ਮੈਂ ਗੱਲ ਕਰਦਾ ਕਸਟਮਰਸ ਨਾਲ ਵੀ, ਉਹਨਾਂ ਨੂੰ ਇਹ ਨਹੀਂ ਭਰੋਸਾ ਕਿ ਕਿੱਥੋਂ ਆਉਂਦਾ। ਤਾਂ ਇਹ ਚਾਰ ਪੰਜ ਪ੍ਰੋਬਲਮ ਸੀਗੀਆਂ, ਇਹ ਇਸ ਮਾਡਲ ਨਾਲ ਸੋਲਵ ਹੁੰਦੀਆਂ ਨੇ। 6 ਮਹੀਨੇ ਦਾ ਸਬਸਕ੍ਰਿਪਸ਼ਨ ਮਾਡਲ ਹੈ ਇੱਕ ਤਰ੍ਹਾਂ ਦਾ, ਗਰਮੀਆਂ ਦਾ ਸੀਜ਼ਨ ਤੇ ਸਰਦੀਆਂ ਦਾ ਸੀਜ਼ਨ। ਤਾਂ ਉਹ 6 ਮਹੀਨਿਆਂ ਲਈ ਜਿਹੜਾ ਵੀ ਪਰਿਵਾਰ ਸਾਡੇ ਨਾਲ ਜੁੜਦਾ ਉਹਨੂੰ ਅਸੀਂ 150 ਗਜ ਦੀ ਇੱਕ ਜਗ੍ਹਾ ਅਲਾਟ ਕਰ ਦਿੰਦੇ ਹਾਂ।
ਓਕੇ।
ਉਹ ਉਹਨਾਂ ਦਾ ਪਰਸਨਲ ਫਾਰਮ ਬਣ ਜਾਂਦਾ ਉਹਦੇ ਉੱਪਰ ਬਕਾਇਦਾ ਉਹਨਾਂ ਦਾ ਨਾਮ ਲਿਖਿਆ ਹੁੰਦਾ ਹੈ ਤੇ ਜਿਹੜੀਆਂ ਸਬਜ਼ੀਆਂ ਸਾਨੂੰ ਦੱਸਦੇ ਨੇ ਵੀ ਸਾਡੇ ਪਰਿਵਾਰ ਨੂੰ ਚਾਹੀਦੀਆਂ ਨੇ, ਤਾਂ ਅਸੀਂ ਉਹ ਸਬਜ਼ੀਆਂ ਲਾਉਂਦੇ ਹਾਂ।
ਜੀ।
ਫਿਰ ਡਿਪੈਂਡਿੰਗ ਔਨ ਸੀਜ਼ਨ, ਜਿਹੜੀ ਸਬਜ਼ੀ ਜਿਹੜੇ ਸੀਜ਼ਨ 'ਚ ਹੋਣੀ ਹੁੰਦੀ ਹੈ, ਉਹ ਆਪੇ ਹੀ ਹਰ ਹਫਤੇ ਜੋ ਵੀ ਉਹਨਾਂ ਦਾ 150 ਗਜ਼ ਦਾ ਫਾਰਮ ਦਿੰਦਾ ਉਹਨਾਂ ਨੂੰ ਕੱਟ ਕੇ ਘਰੇ ਪਹੁੰਚ ਜਾਂਦਾ।
ਓਕੇ।
ਤਾਂ ਇੱਕ ਤਰ੍ਹਾਂ ਦਾ ਉਹਨਾਂ ਦੀ ਹੀ ਬਗੀਚੀ ਹੈ ਘਰ ਦੀ, ਬੈਕਯਾਰਡ ਫਾਰਮ ਉਹਨਾਂ ਦਾ, ਜਿਹੜਾ ਸਾਡੇ ਫਾਰਮ 'ਤੇ ਮੇਨਟੇਨ ਹੋ ਰਿਹਾ, ਕਿਉਂਕਿ ਸਾਨੂੰ ਸਕਿੱਲ ਵੀ ਹੈ, ਜਗ੍ਹਾ ਵੀ ਹੈ, ਟਾਈਮ ਵੀ ਹੈ ਤੇ ਅਸੀਂ ਫਿਰ ਉਹ ਪ੍ਰੋਬਲਮ ਸੋਲਵ ਕਰ ਰਹੇ ਹਾਂ।
ਤੇ ਫਿਰ ਅਸੀਂ ਪ੍ਰੋਫੈਸ਼ਨਲ ਤਰੀਕੇ ਨਾਲ ਸੋਚਣਾ ਸ਼ੁਰੂ ਕੀਤਾ ਵੀ ਇੱਕ ਫੈਮਿਲੀ ਲਈ ਕਿੰਨੀ ਕੁ ਜਗ੍ਹਾ ਹੋ ਸਕਦੀ
ਇੱਕ ਸੀਜ਼ਨ ਦੇ ਹਿਸਾਬ ਨਾਲ।
ਸੀਜ਼ਨ ਦੇ ਹਿਸਾਬ ਨਾਲ ਵੀ 6 ਮਹੀਨਿਆਂ 'ਚ ਇੱਕ ਪਰਿਵਾਰ ਨੂੰ ਤੇ ਪੰਜ, ਆਮ ਤੌਰ 'ਤੇ ਅੱਜ ਕੱਲ੍ਹ ਫੈਮਿਲੀ ਨਿਊਕਲੀਅਰ ਫੈਮਿਲੀ ਹੋ ਗਈਆਂ, ਵੱਧ ਤੋਂ ਵੱਧ 5 ਜਾਂ 6 ਮੈਂਬਰਸ ਨੇ ਵੀ ਉਹਨਾਂ ਲਈ ਇੰਨੀ ਜ਼ਿਆਦਾ ਵੀ ਨਾ ਹੋਵੇ ਤੇ ਥੋੜ੍ਹੀ ਵੀ ਨਾ ਹੋਵੇ।
ਜੀ।
ਸੋ ਸੋਚਦੇ ਸੋਚਦੇ ਫਾਦਰ ਸਾਹਿਬ ਨਾਲ ਗੱਲ ਕੀਤੀ, ਉਹਨਾਂ ਨਾਲ ਗੱਲ ਕੀਤੀ, ਵਿਚਾਰ ਲਿਆ ਵੀ ਕਿੰਨੇ ਕੁ ਜਗ੍ਹਾ 'ਚ ਆਪਾਂ ਕਿੰਨਾ ਹੋ ਸਕਦਾ ਹੈ।
ਹੂੰ।
ਫਿਰ ਉਹਨੂੰ ਡਿਜ਼ਾਈਨ ਕੀਤਾ ਵੀ ਕਿੰਨੀ ਕਿੰਨੀ ਜਗ੍ਹਾ ਕਿਹਨੂੰ ਕਿਹਨੂੰ ਕਿਸ ਸਬਜ਼ੀ ਨੂੰ ਕਿੰਨੀ ਜਗ੍ਹਾ ਦਿੱਤੀ ਜਾਵੇ ਤਾਂ ਕਿ ਇੱਕ ਪਰਿਵਾਰ ਲਈ ਪੂਰਾ ਹੋ ਸਕੇ।
ਅੱਛਾ ਜੀ।
ਤੋ ਵੱਡਿਆਂ ਦਾ ਸਹਿਯੋਗ ਲਿਆ ਅਤੇ ਫਿਰ ਸਾਰਾ ਉਹ ਡਿਜ਼ਾਈਨਿੰਗ ਕੀਤਾ ਅਤੇ ਸ਼ੁਰੂ 'ਚ ਫਿਰ ਪਾਇਲਟ ਵੀ ਕੀਤਾ।
ਹੂੰ।
ਇੱਕ ਸਾਲ ਸਾਲ ਕੁ ਅਸੀਂ ਦੋਨੇ ਸਬਜ਼ੀਆਂ ਫਸਲਾਂ ਦਾ ਵੀ ਕੀ ਅਸੀਂ ਆਪਣੇ ਮਿੱਤਰ ਪਿਆਰਿਆਂ ਨੂੰ ਡਿਮਾਂਡ ਪੂਰੀ ਕਰ ਸਕਦੇ ਹਾਂ ਪਰਿਵਾਰ ਦੀ।
ਅੱਛਾ, ਇੱਕ ਪਰਿਵਾਰ ਨੂੰ ਸੈਂਪਲ ਜਿੱਦਾਂ ਆਪਾਂ ਕਹਿੰਦੇ ਇੱਕ।
ਹਾਂਜੀ ਹਾਂ, ਨਹੀਂ ਜੁੜ ਗਏ ਸੀ ਸਾਡੇ ਨਾਲ 8-10 ਫੈਮਿਲੀ ਜੁੜ ਗਏ ਸੀ।
ਅੱਛਾ, ਉਹਨਾਂ ਦਾ ਤੁਸੀਂ ਕਰਨਾ।
ਉਹਨਾਂ ਨਾਲ ਪਾਇਲਟ ਪ੍ਰੋਜੈਕਟ ਕੀਤਾ ਅਤੇ ਜਦੋਂ ਸਕਸੈਸ ਹੋਏ ਫਿਰ ਲਾਸਟ ਈਅਰ ਅਸੀਂ ਓਪਨ ਮਾਰ।
ਜੀ। ਹੂੰ। ਇਹਦੇ ਵਿੱਚ ਕੀ ਕੀ ਚੈਲੰਜਸ ਆਏ ਜਦੋਂ ਇਹ ਕੀਤਾ? ਕਿਉਂਕਿ ਇਹ ਜਦੋਂ ਤੁਸੀਂ ਲੀਕ ਤੋਂ ਹਟ ਕੇ ਕਰਦੇ ਹੋ ਤਾਂ ਬੜੇ ਚੈਲੰਜ, ਔਰ ਸਾਡਾ ਜਿਹੜਾ ਇੱਥੇ ਦਾ ਖੇਤੀਬਾੜੀ ਜਾਂ ਐਗਰੀਕਲਚਰ ਦਾ ਜਿਹੜਾ ਮਾਡਲ ਹੈ, ਜਿਹੜੀਆਂ ਦੋ ਕ੍ਰੌਪ ਤੇ ਅਸੀਂ ਬਹੁਤ ਜ਼ਿਆਦਾ ਨੇ ਹਾਂ ਸਰ, ਕਿ ਅੱਜ ਕੱਲ੍ਹ ਅਸੀਂ ਬਹੁਤ ਕ੍ਰਾਈਸਿਸ ਵਿੱਚ ਵੀ ਹੈਗੇ ਹਾਂ, ਪਾਣੀ ਥੱਲੇ ਜਾ ਰਿਹਾ, ਬਹੁਤ ਤਰ੍ਹਾਂ ਦੇ ਇਸ਼ੂ ਹੈ, ਆਉਣ ਵਾਲਾ ਟਾਈਮ ਅਸੀਂ ਕਹਿੰਦੇ ਪੰਜਾਬ ਦਾ ਬੜਾ ਉਹ ਹੋਣਾ, ਤੇ ਉਹਦੇ ਵਿੱਚ ਇਹ ਮਾਡਲ ਨੂੰ ਤੁਸੀਂ ਕਿਵੇਂ ਮਤਲਬ ਦੇਖਦੇ ਹੋ ਓਵਰਆਲ ਪੰਜਾਬ ਦੀ ਅਗਰ ਗੱਲ ਕਰੀਏ?
ਪਹਿਲਾਂ ਤਾਂ
ਸੋਲੂਸ਼ਨ ਵੀ ਹੋ ਸਕਦਾ ਬਹੁਤ ਸਾਰੇ ਮਤਲਬ ਮੈਨੂੰ ਲੱਗਦਾ ਫਾਰਮਰਸ ਲਈ।
ਮੇਰੇ ਮੋਰ ਦੈਨ ਸੋਲੂਸ਼ਨ ਭਾਜੀ, ਦੇਖੋ ਸੋਲੂਸ਼ਨ ਤਾਂ ਡੈਫੀਨੇਟਲੀ ਹੈ, ਬਟ I think ਜਿੰਨਾ ਜਿੰਨਾ ਪੰਜਾਬ ਦੇ ਫਾਰਮਰਸ ਨੂੰ ਇਹ ਦਿਸਦਾ ਰਹੂਗਾ ਕਿ ਝੋਨੇ ਕਣਕ ਤੋਂ ਇਲਾਵਾ ਵੀ ਆਪਸ਼ਨ ਹੈਗੀ ਹੈ, ਉਹਨਾਂ ਉਹਨਾਂ ਨੂੰ ਹੋਰ ਕਿਸੇ ਚੀਜ਼ ਵੱਲ ਜਾਣ ਦਾ ਕੌਨਫੀਡੈਂਸ ਮਿਲਦਾ ਰਹੂਗਾ। ਜ਼ਰੂਰੀ ਨਹੀਂ ਕਿ ਆਹੀ ਮਾਡਲ ਪੰਜਾਬ ਦੀ ਖੇਤੀ ਨੂੰ ਬਚਾਊਗਾ, ਪਰ ਜਿਵੇਂ ਇਹ ਮਾਡਲ ਹੋ ਗਿਆ ਜਾਂ ਕੋਈ ਮਾਈਕਰੋ ਗ੍ਰੀਨਸ ਦਾ ਕਨਸੈਪਟ ਲੈ ਕੇ ਆਏ ਨੇ ਜਾਂ ਕੋਈ ਨਵੇਂ ਮੁੰਡੇ ਗੁੜ ਦਾ ਕੰਮ ਕਰ ਰਹੇ ਨੇ, ਹੈ ਨਾ, ਤਾਂ ਜਾਂ ਫਿਰ ਕੋਈ ਸੈਫਰਨ ਦਾ ਕੰਮ ਕਰ ਰਿਹਾ, ਤਾਂ ਮੈਨੂੰ ਲੱਗਦਾ ਵੀ ਇਹੋ ਜਿਹੇ ਮਾਡਲਸ ਦੇ ਸਕਸੈਸ ਹੋਣ ਨਾਲ ਲੋਕਾਂ ਨੂੰ ਕੌਨਫੀਡੈਂਸ ਮਿਲੂਗਾ ਵੀ ਆਹੀ ਜਾਂ ਇੱਦਾਂ ਦਾ ਕੁਝ ਹੋਰ ਅਸੀਂ ਕਰ ਸਕਦੇ ਹਾਂ, ਤਾਂ ਉਹ ਡੈਫੀਨੇਟਲੀ ਥੋੜ੍ਹਾ ਚੇਂਜ ਲਿਆਊਗਾ।
ਕਰ ਸਕਦੇ। ਤੇ ਇਹਦੇ ਵਿੱਚ ਕੀ ਪ੍ਰੋਬਲਮ ਕੀ ਆਈਆਂ ਜਿਹੜੀਆਂ ਆਪਾਂ ਮੈਂ ਵੀ ਪੁੱਛਿਆ ਸੀ ਤੁਹਾਨੂੰ ਕਿ ਕੀ ਕੀ ਇਸ਼ੂ ਆਉਂਦੇ ਰਹੇ? ਕਿਉਂਕਿ ਜੇ ਤੁਸੀਂ ਨਹੀਂ ਖੇਤੀਬਾੜੀ ਨਾਲ ਜੁੜੇ ਸ਼ੁਰੂ 'ਚ ਤਾਂ ਇੱਕ ਚਲੋ ਬ੍ਰਦਰ ਸੀਗੇ, ਤੁਹਾਨੂੰ ਉਹਦਾ ਫਾਇਦਾ ਹੋਇਆ, ਪਰ ਫਿਰ ਵੀ ਕੀ ਕੀ ਚੈਲੰਜਸ ਆਏ ਆ?
ਉਹੀ ਭਾਜੀ, ਜਿਵੇਂ ਮੈਨੂੰ ਖੇਤੀ ਦੀ ਨੌਲੇਜ ਘੱਟ ਸੀ, ਤਾਂ ਉਹਦੇ ਲਈ ਮੇਰੇ ਤੇ ਉਹਨਾਂ ਨੂੰ ਨੌਲੇਜ ਸੀਗੀ, ਤਾਂ ਉਹ ਫਿਲ ਕਰਦੇ ਰਹੇ ਗੈਪ। ਪਰ ਇਹ ਕਿਉਂਕਿ ਬੇਸਿਕਲੀ ਇਹ ਇੱਕ ਹੈ ਤਾਂ ਕਮਰਸ਼ੀਅਲ ਪ੍ਰੋਜੈਕਟ ਹੀ ਹੈ ਵੀ ਤੁਸੀਂ ਇਹਦੇ ਵਿੱਚ ਸੇਲਸ ਵੀ ਇਨਵੋਲਵਡ ਹੈ, ਆਪਰੇਸ਼ਨਸ ਵੀ ਇਨਵੋਲਵਡ ਹੈ, ਮਾਰਕੀਟਿੰਗ ਵੀ ਇਨਵੋਲਵਡ ਹੈ, ਸਭ ਕੁਛ, ਫਾਈਨੈਂਸਿਸ ਵੀ ਇਨਵੋਲਵਡ ਹੈ। ਉਹ ਨੌਲੇਜ ਮੇਰੇ ਕੋਲ ਕਾਰਪੋਰੇਟਸ ਰਾਹੀਂ ਸੀਗੀ, ਤਾਂ ਇੱਕ ਤਰ੍ਹਾਂ ਦਾ ਅਸੀਂ ਬਹੁਤ ਵਧੀਆ ਟੀਮ ਬਣ ਗਏ ਇੱਕ, ਵੀ ਦੋਨਾਂ ਨੇ ਇੱਕ ਦੂਜੇ ਦੀਆਂ ਕਮੀਆਂ ਨੂੰ ਪੂਰਾ ਕੀਤਾ, ਹੈ ਨਾ। ਤਾਂ ਉਹ ਤਾਂ ਪ੍ਰੋਬਲਮਸ ਨਹੀਂ ਆਈਆਂ, ਪਰ ਇਹ ਕਿ ਕੋਈ ਵੀ ਬਿਜ਼ਨਸ ਤੁਸੀਂ ਸ਼ੁਰੂ ਕਰਨਾ ਹੈ ਜਾਂ ਕਨਸੈਪਟ ਨਵਾਂ ਸ਼ੁਰੂ ਕਰਨਾ ਸਪੈਸ਼ਲੀ, ਉਹਦੇ ਵਿੱਚ ਸਟਾਰਟਿੰਗ ਤਾਂ ਪ੍ਰੋਬਲਮ ਆਉਂਦੀ ਹੀ ਆਉਂਦੀ ਹੈ।
ਬਿਲਕੁਲ।
ਤਾਂ ਜਿਵੇਂ ਸ਼ੁਰੂ 'ਚ ਲੋਕਾਂ ਨੂੰ ਪਹਿਲੀ ਗੱਲ ਤਾਂ ਕਨਸੈਪਟ ਸਮਝਾਉਣਾ ਹੀ ਔਖਾ ਗੱਲ ਹੈ, ਕਿਉਂਕਿ ਬੜਿਆਂ ਨੂੰ
ਉਹਨਾਂ ਦਾ ਹੈ ਨਹੀਂ, ਜਿਹੜੀ ਚੀਜ਼ ਹੈ ਨਹੀਂ ਉਹਦੇ ਲਈ ਥੋੜ੍ਹਾ ਸਪੇਸ ਕ੍ਰੀਏਟ ਕਰਨੀ ਉਹਦੀ।
ਜਿਹੜੀ ਹੈ ਵੀ ਨਹੀਂ ਤੇ ਹਾਂਜੀ, ਜਿਵੇਂ ਹੁਣ ਤੁਸੀਂ ਪੁੱਛਿਆ ਮੈਂ ਸਮਝਾ ਤਾ ਤੁਹਾਨੂੰ, ਚਲੋ ਤੁਹਾਨੂੰ ਥੋੜ੍ਹਾ ਜਿਹਾ ਪਹਿਲਾਂ ਵੀ ਆਈਡੀਆ ਸੀਗਾ, ਪਰ ਜੇ ਕੋਈ ਬਿਲਕੁਲ ਹੀ ਨਵਾਂ ਬੰਦਾ, ਸਪੈਸ਼ਲੀ ਜਿਹੜੇ 50 60 'ਚ ਹੈਗੇ ਨੇ, ਜਿਨ੍ਹਾਂ ਨੂੰ ਹਾਲੇ ਨਹੀਂ ਉਹ ਇੰਨੇ ਅਡੈਪਟ ਚੇਂਜ ਵਾਸਤੇ, ਉਹਨਾਂ ਨੂੰ ਫਿਰ ਕੰਸੈਪਟ ਸਮਝਾਉਣਾ, ਪਹਿਲੇ ਤਾਂ ਸਮਝਾਉਣ 'ਚ ਪ੍ਰੋਬਲਮ ਸੀ। ਚਲੋ ਅਸੀਂ ਆਪਣਾ ਟਾਈਮ ਲਾਇਆ ਕੀਤਾ, ਜੇ ਮਿਲੇ ਵੀ ਸਮਝਾਇਆ ਵੀ, ਤਾਂ ਲੋਕਾਂ ਵੱਲ ਕਿਉਂਕਿ ਨਵਾਂ ਕਨਸੈਪਟ ਸੀਗਾ, ਆਸ ਪਾਸੇ ਦੇਖਿਆ ਨਹੀਂ ਉਹਨਾਂ ਨੇ ਵੀ ਕੋਈ ਹੋਰ ਲੈ ਵੀ ਰਿਹਾ, ਤਾਂ ਇੱਕਦਮ ਨਹੀਂ ਬੰਦਾ ਐਕਸੈਪਟ ਕਰਦਾ। ਤਾਂ ਸ਼ੁਰੂ 'ਚ ਕਸਟਮਰ ਨਹੀਂ ਬਣੇ, ਤਾਂ ਅਸੀਂ ਡੋਰ ਟੂ ਡੋਰ ਵੀ ਕੀਤਾ, ਅਖਬਾਰਾਂ 'ਚ ਵੀ ਪਾਇਆ, ਬੜਾ ਕੁਛ ਕੀਤਾ। ਤੇ
ਫਿਰ ਕਿਵੇਂ ਆਏ ਲੋਕ?
ਇਹ ਸੋਸ਼ਲ ਮੀਡੀਆ ਕਰਕੇ ਆ।
ਅੱਛਾ।
ਥੋੜ੍ਹਾ ਸੋਸ਼ਲ ਮੀਡੀਆ ਕਰਕੇ, ਫਿਰ ਥੋੜ੍ਹਾ ਵਰਡ ਆਫ ਮਾਊਥ ਕਰਕੇ, ਤੇ ਉਹਦੇ ਰਾਹੀਂ ਫਿਰ ਸਾਨੂੰ ਕਿਉਂਕਿ ਸੋਸ਼ਲ ਮੀਡੀਆ 'ਤੇ ਇੱਕ ਤਾਂ ਰੀਚ ਵੀ ਮਿਲੀ, ਪਲੱਸ ਸਾਨੂੰ ਜਿਹੜੀਆਂ ਪ੍ਰੋਬਲਮਸ ਆ ਰਹੀਆਂ ਸੀ ਵੀ ਸਮਝਾਉਣਾ, ਅਸੀਂ ਸੋਸ਼ਲ ਮੀਡੀਆ 'ਤੇ ਇੱਕ ਰੀਲ, ਦੋ ਰੀਲ, ਤਿੰਨ ਰੀਲ ਰਾਹੀਂ ਸਮਝਾ ਵੀ ਪਾਏ, ਹੌਲੀ ਹੌਲੀ ਦਿਖਾ ਵੀ ਪਾਏ, ਹੈ ਨਾ। ਜੇ ਅਸੀਂ ਸਪੋਜ਼ ਕਿਸੇ ਕੋਲ ਜਾਂਦੇ ਹਾਂ, ਪਹਿਲਾਂ ਜਿਵੇਂ ਅਸੀਂ ਕੋਈ ਡਾਕਟਰਸ ਨੂੰ ਟਾਰਗੇਟ ਕੀਤਾ ਪਟਿਆਲੇ, ਹੈ ਨਾ, ਜਾਂ ਕੋਈ ਲੈਬ ਜਿਹੜੇ ਚਲਾ ਰਹੇ ਨੇ, ਵੀ ਉਹਨਾਂ ਨੂੰ ਪਤਾ ਹੋਊਗਾ ਵੀ ਹਾਂ ਕੈਮੀਕਲ ਦੀ ਸਬਜ਼ੀ ਨਾਲ ਕੀ ਨੁਕਸਾਨ ਹੁੰਦਾ। ਅਸੀਂ ਪਹਿਲਾਂ ਉਹਨਾਂ ਕੋਲ ਗਏ, ਪਰ ਉਹਨਾਂ ਨੂੰ ਅਸੀਂ ਗੱਲਾਂ ਬਾਤਾਂ ਰਾਹੀਂ ਸਮਝਾਉਣਾ। ਕਿੱਥੇ ਕੋਈ ਰੀਲ ਦੇਖੂਗਾ ਬੰਦਾ ਤੇ ਅਸੀਂ ਪੂਰਾ ਕੁਝ ਦਿਖਾਇਆ ਵੀ ਇੱਦਾਂ ਹੁੰਦਾ, ਵਿਜ਼ੂਅਲ ਐਸਪੈਕਟ ਵੀ ਸੀ ਸਾਡਾ, ਵੋਕਲ ਐਸਪੈਕਟ ਵੀ ਸੀ, ਪਿਓਰ ਸਾਈਕੋਲੋਜੀ ਉੱਤੇ ਕੰਮ ਕਰ ਜਾਂਦੀ ਹੈ। ਤਾਂ ਉਹਦੇ ਰਾਹੀਂ ਫਿਰ ਇੱਕ ਵਾਰ ਡਿਮਾਂਡ ਬਣੀ। ਤੇ ਮੈਨੂੰ ਲੱਗਦਾ ਇੰਸਟਾਗ੍ਰਾਮ 'ਤੇ ਵੀ ਇੱਦਾਂ ਹੀ ਹੁੰਦਾ ਕਿ ਜੇ ਕਿਸੇ ਰੀਲ 'ਤੇ 400 ਵਿਊ ਹੈ, ਤੁਸੀਂ ਕਹੋਗੇ ਇਹਦੀ ਬੁੱਕਤ ਹੈ ਨਹੀਂ।
ਜੇ ਉਹਦਾ ਲੱਖ ਹੈ 4000 40 ਮਿਲੀਅਨ।
ਉਹਦੇ ਮਿਲੀਅਨਸ ਵਿਊ ਆ ਗਏ, ਉਹਦੀ ਬੁੱਕਤ ਵੀ ਵੱਧ ਜਾਂਦੀ ਹੈ, ਤਾਂ ਉਹਦਾ ਵੀ ਹਾਂਜੀ, ਤਾਂ ਉਹਦੇ ਕਰਕੇ ਫਿਰ ਥੋੜ੍ਹੀ ਸਾਡੀ ਫਿਰ ਅਸੀਂ ਵੇਟ ਲਿਸਟ ਬਣਾਈ, ਤਾਂ ਹੁਣ ਟੱਚਵੁੱਡ ਸਾਡੀ ਵੇਟ ਲਿਸਟ ਬਹੁਤ ਵੱਡੀ ਹੈਗੀ ਹੈ ਤੇ ਹੁਣ ਸਾਡੇ ਕੋਲ ਡਿਮਾਂਡ ਹੈਗੀ ਹੈ।
ਖਾਸ ਹੈ ਬੰਦਾ ਦੇਖ।
ਤਕਰੀਬਨ 7-8 ਬੰਦੇ ਡੇਲੀ ਫਾਰਮ ਰੂਟੀਨ 'ਤੇ ਹੁੰਦੇ ਆ।
ਅੱਛਾ ਜੀ।
ਡਿਲੀਵਰੀ ਮੈਨ ਅਲੱਗ ਹੈ ਜੀ।
ਅੱਛਾ ਜੀ।
ਤੇ ਉਹਨਾਂ 'ਚੋਂ ਦੋ ਸਾਡੇ ਪਰਮਾਨੈਂਟ ਨੇ ਬੰਦੇ।
ਅੱਛਾ ਜੀ, ਦੋ ਪਰਮਾਨੈਂਟ।
ਹਾਂਜੀ ਹਾਂ, ਜਿਹੜੇ ਦਰਸ਼ਨ ਜੀ ਨੇ ਸਾਡੇ ਨਾਲ 40 ਸਾਲ ਤੋਂ 42 ਸਾਲ ਤੋਂ ਜੁੜੇ ਹੋਏ ਨੇ।
ਜੀ।
ਮੇਨ ਉਹੀ ਦੇਖਦੇ ਆ ਸਾਰਾ ਸਿਸਟਮ। ਉਹਨੂੰ ਖੁਦ ਵੀ organic ਦਾ ਹੈਗਾ, ਧਰਤੀ ਨਾਲ ਜੁੜਿਆ ਹੋਇਆ ਇਨਸਾਨ।
ਅੱਛਾ ਜੀ, ਵਾਹ।
ਤੇ ਬਾਕੀ ਦੇਖੋ ਇਹ ਮਿਹਨਤ ਦਾ ਲੈਂਦਾ, ਕਿਉਂਕਿ ਕਿੱਥੇ ਤਾਂ ਅਸੀਂ ਸਪਰੇਅ ਮਾਰ ਕੇ ਸਾਰੇ ਸਮੱਸਿਆਵਾਂ ਹੱਲ ਕਰ ਲੈਣੀ ਹੈ। ਨਦੀਨ ਹੋ ਗਿਆ, ਉਹਦੇ 'ਤੇ ਅਸੀਂ ਸਪਰੇਅ ਮਾਰਤੀ, ਸਬਜ਼ੀਆਂ ਗੁਡਾਈ ਵੀ ਬੰਦ ਮੰਨਦੇ ਹਾਂ। ਤੇ ਬਹੁਤੀ ਲੇਬਰ ਦੀ ਸੀਗੀ, ਲੇਬਰ ਸਾਡੇ ਨਾਲ ਜੁੜੀ ਹੋਈ ਹੈ, ਠੀਕ ਹੈ, ਲੇਬਰ ਕੁੜੀਆਂ ਵਧੀਆ ਕੰਮ ਕਰਦੀਆਂ ਨੇ। ਤੇ ਮਿਹਨਤ ਇਹੀ ਹੈ, ਕੋਈ ਬਾਕੀ ਹੈ ਨਹੀਂ ਕਿ ਰੂੜੀ ਰਾੜੀ ਤੇ ਖਾਦ ਪਾ ਲਈਦਾ। ਤੇ ਬਾਕੀ ਜਿਹਦੇ ਪਹਿਲਾਂ ਅਸੀਂ ਫੇਰ ਲਿਆ ਕੇ ਪਰਮਾਤਮਾ ਤੇ ਛੱਡਦੇ, ਪਰਮਾਤਮਾ ਸਾਡੇ ਅੰਗ ਸਾਡੇ ਮਤਲਬ ਕਿ ਇਸ ਤਰ੍ਹਾਂ ਦੀ ਕਦੇ ਨਹੀਂ ਹੋਇਆ ਵੀ ਸਾਡੇ ਕੋਲ ਵੈਜਸ ਕੋਈ ਨਹੀਂ। ਅਸੀਂ ਗੱਲ ਤਾਂ ਇਹ ਵੀ ਇੱਕ ਤਾਂ ਆਪਣੇ ਨਾਲ ਇਹ ਪੇਸ਼ਨ ਬਣਿਆ ਵੀ ਪੰਜਾਬ ਦੇ ਮੁੰਡੇ ਕੰਮ ਨਹੀਂ ਕਰਦੇ। ਪੰਜਾਬ ਦੇ ਮੁੰਡੇ ਬਹੁਤ ਕੰਮ ਕਰਦੇ। ਹੁਣ ਦੇਖੋ ਖੇਤੀਬਾੜੀ ਸਾਰੇ ਪੰਜਾਬ ਦੇ ਮੁੰਡਿਆਂ ਨੇ ਸਾਂਭੀ ਹੋਈ ਹੈ। ਠੀਕ ਹੈ, ਢੰਗ ਬਦਲ ਗਏ, ਮਸ਼ੀਨਾਂ ਆ ਗਈਆਂ, ਖੁਰਪਾ ਲੈ ਕੇ ਸਵੇਰ ਤੋਂ ਸ਼ਾਮ ਤੱਕ ਨਹੀਂ ਕੰਮ। ਹੁਣ ਤੁਸੀਂ ਬਾਹਰ ਦੇਖੋਗੇ ਫਾਸਟ ਫੂਡ ਦੀਆਂ ਕਿੰਨੀਆਂ ਰੇਹੜੀਆਂ 'ਤੇ ਆਪਣੇ ਮੁੰਡੇ ਕੰਮ ਕਰ ਰਹੇ। ਇੱਥੇ ਨਾ ਕਈ ਤਰ੍ਹਾਂ ਦੀਆਂ ਸਮੱਸਿਆ ਸੀਗੀਆਂ। ਅੱਗੇ ਆਪਣੇ ਆਮ ਤੌਰ 'ਤੇ ਕਹਿੰਦਾ ਯਾਰ ਪੰਜਾਬ ਦੇ ਮੁੰਡੇ ਰੇਹੜੀ ਲਾ ਲਓ। ਇੱਕ ਜ਼ਿਮੀਂਦਾਰ ਪਰਿਵਾਰ ਦਾ ਜਿਹਦੇ 5-7 ਪੀੜ੍ਹੀਆਂ ਤੋਂ ਖੇਤੀ ਕਰਦਾ ਆ ਰਿਹਾ ਹੈ, ਦੋ ਬੰਦੇ ਉਹਦੇ ਨੌਕਰ, ਦੋ ਘਰੇ ਕੰਮ ਵਾਲੇ ਹੈ, ਗੋਹਾ ਚੱਕਣ ਵਾਲੇ ਅੱਡ ਲੱਗੇ ਹੋਏ ਨੇ, ਉਹਨਾਂ ਨੂੰ ਜਾ ਕੇ ਕਹੀਏ ਵੀ ਤੁਸੀਂ ਰੇਹੜੀ ਲਾ ਕੇ ਯਾਰ ਜੂਠੇ ਭਾਂਡੇ ਮਾਂਜ ਲਓ, ਦੇਖੋ ਉਹਨਾਂ ਦੇ ਮੈਂਟਲ ਲੈਵਲ 'ਤੇ ਇਹ ਕੰਮ ਬੜਾ ਔਖਾ ਹੈ। ਚਲੋ ਠੀਕ ਹੈ, ਹੁਣ ਕਰਨ ਲੱਗ ਗਏ, ਬਾਹਰੋਂ ਬੱਚੇ ਆ ਗਏ, ਹੈ ਨਾ। ਕੰਮ ਸਰਕਾਰਾਂ ਉਹਨਾਂ ਦੇ ਲੈਵਲ ਦਾ ਨਹੀਂ ਸੀ ਜਾਂ ਉਹਨਾਂ ਨੂੰ ਉਸ ਹਿਸਾਬ ਦਾ ਮਿਲਿਆ। ਹੁਣ ਆਪਾਂ ਦੁਕਾਨ 'ਤੇ ਇੱਕ ਬੰਦਾ ਕੰਮ ਕਰਦਾ, ਕੋਈ ਵੀ ਦੁਕਾਨਦਾਰ ਹੈਗਾ, ਉਹ 10,000 ਜਾਂ 8,000 ਦੇ ਕੇ ਇੱਕ ਬੰਦਾ ਰੱਖ ਲੈਂਦਾ। ਠੀਕ ਹੈ ਜੀ। ਜੇ ਉਹਨੂੰ ਬੰਦੇ ਨੂੰ 30,000 ਮਿਲੇ, ਉਹ ਕਿਉਂ ਬਾਹਰ ਜਾਊਗਾ? ਦੁਕਾਨ ਵਾਲਾ ਜਾਂ ਮਾਲ ਵਾਲਾ ਉਹ ਕਮਾ ਤਾਂ ਰਿਹਾ, ਉਹ ਤਾਂ ਲੱਖਾਂ 'ਚ ਕਮਾ ਰਿਹਾ, ਪਰ ਉਹ ਲੇਬਰ ਨੂੰ ਪੈਸਾ ਦੇ ਕੇ ਰਾਜੀ
ਹੂੰ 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 ਬਿਲਕੁਲ।
ਹੈ ਨਾ। ਜੇ ਉਹਨਾਂ ਨੂੰ ਮਿਲੇ ਤਾਂ ਮੈਨੂੰ ਲੱਗਦਾ ਵੀ ਪੰਜਾਬ ਦੇ ਮੁੰਡੇ ਬਹੁਤ ਕੰਮ ਕਰਦੇ ਨੇ ਤੇ ਔਰ ਬੇਮਿਹਨਤੀ ਨੇ, ਇਮਾਨਦਾਰ ਨੇ। ਵੱਡੇ ਵੱਡੇ ਪ੍ਰੋਜੈਕਟ ਨੂੰ ਬਾਹਰ ਜਾ ਕੇ ਤਾਂ ਕਾਮਯਾਬ ਹੁੰਦੇ ਨੇ, ਆਪਣੇ ਕਿੰਨੀਆਂ ਸਕਸੈਸ ਸਟੋਰੀਆਂ ਹੈਗੀਆਂ ਬਾਹਰ ਦੀਆਂ। ਸੋ ਮੈਂ ਇਸ ਗੱਲ ਨੂੰ ਡਿਨਾਈ ਕਰਦਾ ਵੀ ਜੇ ਲੋਕ ਕਹਿੰਦੇ ਪੰਜਾਬ ਦੇ ਮੁੰਡੇ ਕੰਮ ਨਹੀਂ ਕਰਦੇ, ਨਹੀਂ, ਪੰਜਾਬ ਦੇ ਮੁੰਡੇ ਕੰਮ ਕਰਦੇ ਨੇ, ਪਰ ਉਹਨਾਂ ਨੂੰ ਸਮਝਣ ਦੀ ਲੋੜ ਹੈ, ਉਹ ਆਪਣੇ ਢੰਗ ਨਾਲ ਕੰਮ।
ਸੁਪਨਾ ਮੇਰਾ ਇਹ ਹੈ ਭਾਜੀ ਕਿ ਜਿਵੇਂ ਮੈਂ ਹੁਣ ਬਾਹਰੋਂ ਛੱਡ ਕੇ ਵਾਪਸ ਪੰਜਾਬ ਚ ਆਇਆ, ਮੇਰਾ ਸੁਪਨਾ ਇਹ ਹੈ ਕਿ ਪੰਜਾਬ ਜਿੱਥੇ ਪਹਿਲਾਂ ਸੀਗਾ ਅੱਜ ਤੋਂ 25 ਕੁ ਸਾਲ ਪਹਿਲਾਂ, ਫਾਈਨੈਂਸ਼ੀਅਲੀ ਕਹਿ ਲਵੋ, ਕਲਚਰਲੀ ਕਹਿ ਲਵੋ, ਮੈਂ ਚਾਹੁੰਦਾ ਵੀ ਥੋੜ੍ਹਾ ਉੱਧਰ ਨੂੰ ਫੇਰ ਜਾਵੇ ਪੰਜਾਬ, ਥੋੜ੍ਹਾ ਪਿੱਛੇ ਨੂੰ ਜਾਈਏ ਅਸੀਂ, ਮਾਈਗ੍ਰੇਸ਼ਨ, reverse migration ਹੋਵੇ ਥੋੜ੍ਹੀ ਜਿਹੀ, ਯੂਥ ਵਾਪਸ ਆਵੇ, ਸਾਡਾ ਜਿਹੜਾ ਸਟੇਟ ਦਾ ਡੈਟ ਹੈ ਉਹ ਘਟੇ, ਅਸੀਂ ਥੋੜ੍ਹੇ ਆਪ ਜਾਗਰੂਕ ਹੋਈਏ, ਕਲਚਰਲੀ ਅਸੀਂ ਥੋੜ੍ਹਾ ਆਪਣੇ ਵਾਤਾਵਰਨ ਨੂੰ, ਆਪਣੇ ਸੁਸਾਇਟੀ ਨੂੰ ਬਚਾਈਏ। ਤਾਂ ਮੇਰਾ ਇਹ ਵੀ ਇਸ ਵਿਜ਼ਨ 'ਚ ਜੇ ਮੈਂ ਮਾੜਾ ਜਿਹਾ ਵੀ ਯੋਗਦਾਨ ਪਾ ਸਕਾਂ ਤਾਂ ਮੈਨੂੰ ਬੜੀ ਖੁਸ਼ੀ ਹੋਊਗੀ। ਮੇਰਾ ਥੋੜ੍ਹਾ ਦਿਲ ਪੰਜਾਬ ਨਾਲ ਜੁੜਿਆ ਹੋਇਆ।
ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ? ਜੇ ਤੁਹਾਡੀ ਵੀ ਕੋਈ ਕਹਾਣੀ ਹੈ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰੋ। ਮਿਲਦੇ ਇੱਕ ਨਵੀਂ ਕਹਾਣੀ ਦੇ ਨਾਲ ਇਸੇ ਦਿਨ। ਸ਼ੁਕਰੀਆ।